Sunam Alert ਤੇ ਦਰਸ਼ਕਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਸੁਨਾਮ ਦੇ ਸ਼੍ਰੀ ਸੂਰਜਕੁੰਡ ਮੰਦਿਰ ਵਿਖੋਂ, ਜਿੱਥੇ ਕਿ ਬਹੁਤ ਜਲਦੀ ਮੂਰਤੀ ਸਥਾਪਨਾ ਹੋਣ ਜਾ ਰਹੀ ਹੈ ਤੇ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਹਾਂ ਸਿੱਧੀਆਂ। ਮੰਦਿਰ ਦੇ ਵਿੱਚ ਜਿਹੜੀ ਮੂਰਤੀ ਸਥਾਪਨਾ ਹੋ ਰਹੀ ਹੈ, ਉਹਦੀ ਕਾਰ ਸੇਵਾ ਚੱਲ ਰਹੀ ਹੈ ਤੇ ਕੰਮ ਹੈ ਜਿਹੜਾ ਉਹ ਤਕਰੀਬਨ ਤਕਰੀਬਨ ਪੂਰਾ ਹੋ ਚੱਲਿਆ। ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਮੰਦਿਰ ਦੇ ਵਿੱਚ ਜਿੱਥੇ ਮੂਰਤੀ ਸਥਾਪਨਾ ਹੋ ਰਹੀ ਹੈ, ਉੱਥੇ ਜਿਹੜਾ ਹੈਗਾ ਇਹ ਕੰਮ ਚੱਲ ਰਿਹਾ ਤੇ ਉਰੇ ਕੁੰਭ ਤੋਂ ਜਲ ਲਿਆ ਕੇ ਲੋਕਾਂ ਨੂੰ ਇਸ਼ਨਾਨ ਕਰਾਇਆ ਜਾਏਗਾ ਜਲਦੀ ਹੀ। ਤੇ ਇਸ ਬਾਰੇ ਮੰਦਿਰ ਕਮੇਟੀ ਨਾਲ ਜਾਣਦੇ ਹਾਂ ਕਿ ਮੰਦਿਰ ਕਮੇਟੀ ਦਾ ਕੀ ਕਹਿਣਾ ਹੈ। ਤੁਹਾਨੂੰ ਮੰਦਿਰ ਕਮੇਟੀ ਦੇ ਮੈਂਬਰਾਂ ਨਾਲ ਗੱਲ ਕਰਾਉਂਦੇ ਹਾਂ ਤੇ ਉਹ ਦੱਸਣਗੇ ਕਿ ਇਸ ਬਾਬਤ ਉਹਨਾਂ ਦਾ ਕੀ ਕਹਿਣਾ, ਕਿਵੇਂ ਮੂਰਤੀ ਸਥਾਪਨਾ ਹੋਣੀ ਹੈ ਤੇ ਸਾਰੇ ਪ੍ਰੋਗਰਾਮ ਬਾਰੇ ਉਹਨਾਂ ਚਾਨਣਾ ਪਾਉਣਗੇ।
ਦੇਖ ਰਹੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ ਮਹਾਭਾਰਤ ਕਾਲੀਨ ਸ਼੍ਰੀ ਸੂਰਜਕੁੰਡ ਮੰਦਿਰ ਦੀਆਂ, ਜੋ ਕਿ ਖਡਿਆਲ ਰੋਡ ਤੇ ਸਥਿਤ ਹੈ। ਤੇ ਇੱਥੇ ਅੱਜ ਕਮੇਟੀ ਨੇ ਸਾਨੂੰ ਬੁਲਾਇਆ ਸੀ, ਜਿਸ ਤੋਂ ਆਪਾਂ ਜਾਣਨਾ ਚਾਹਾਂਗੇ ਵੀ ਕੀ ਕੀ ਪ੍ਰੋਗਰਾਮ ਇਹਨਾਂ ਨੇ ਲਿਖੇ ਨੇ, ਉਹਦੇ ਬਾਰੇ ਜਾਣਕਾਰੀ ਚਾਹਾਂਗੇ। ਪਵਨ ਜੀ, ਕੀ ਕੀ ਪ੍ਰੋਗਰਾਮ ਨੇ ਤੁਹਾਡੇ ਇੱਥੇ ਦੇ ਰੱਖੇ ਹੋਏ, ਜਿਨ੍ਹਾਂ ਬਾਰੇ ਤੁਸੀਂ ਜਨਤਾ ਨੂੰ ਜਾਣਕਾਰੀ ਦੇਣਾ ਚਾਹੁੰਦੇ ਹੋ?
ਭਗਵਾਨ ਸੂਰਿਆ ਦੇਵ ਕੀ ਜੈ। ਅਸੀਂ ਸਾਰੇ ਆਪਦੇ ਭਗਤ ਜਨਾਂ ਨੂੰ ਇਹ ਸੂਚਨਾ ਇਸ ਚੈਨਲ ਦੁਆਰਾ ਦੇਣਾ ਚਾਹੁੰਦੇ ਹਾਂ ਕਿ ਸੁਨਾਮ ਦੇ ਸੁਭਾਗਿਆਵਤੀ ਬਹੁਤ ਹੀ ਮਹਾਭਾਰਤ ਕਾਲੀਨ ਮੰਦਿਰ ਦੇ ਸਮੇਂ ਦੇ ਵਿੱਚ ਅਸੀਂ ਸੂਰਿਆ ਭਗਵਾਨ ਦੇ ਮੰਦਿਰ ਦੇ ਅੰਦਰ ਖੜ੍ਹੇ ਹਾਂ, ਜਿੱਥੇ ਸਾਡੇ ਅੱਜ ਸਾਰੀ ਕਮੇਟੀ ਮੈਂਬਰਾਂ ਨੇ ਇਦੋਂ ਪਹਿਲਾਂ ਕਾਫੀ ਪ੍ਰਯਾਸ ਕੀਤਾ ਕਿ ਮੰਦਿਰ ਬਣੇ ਹੋਏ ਨੇ, ਉਹਦੇ ਵਿੱਚ ਸ਼ਿਵਾਲਿਆ ਜੀ ਦਾ ਪਰਿਵਾਰ ਅਤੇ ਮਾਤਾ ਦੁਰਗਾ ਜੀ ਦਾ ਮੰਦਿਰ ਦਾ ਨਿਰਮਾਣ ਹੋਇਆ ਸੀ, ਜਿਨ੍ਹਾਂ ਦੀ ਮੂਰਤੀ ਸਥਾਪਨਾ ਅਤੇ ਪ੍ਰਾਣ ਪ੍ਰਤਿਸ਼ਠਾ ਦੋਨੋਂ ਹੀ ਚੀਜ਼ਾਂ ਅਸੀਂ 11 ਤਰੀਕ ਤੋਂ ਲੈ ਕੇ 19 ਤਰੀਕ ਤੱਕ ਸਥਾਪਿਤ ਕਰਨ ਜਾ ਰਹੇ ਹਾਂ। ਇਹ ਜਿਹੜੀਆਂ ਸਾਰਾ ਪ੍ਰੋਗਰਾਮ ਹੈ, ਇੱਕ ਸਨਾਤਨ ਧਰਮ ਦੇ ਸਹਿਯੋਗ ਨਾਲ ਕਾਸ਼ੀ ਤੋਂ ਆਏ 21 ਆਚਾਰਿਆ ਦੁਆਰਾ, ਜੋ ਸਾਰੇ ਵੇਦਾਂ ਦੇ ਗਿਆਤਾ ਨੇ, ਉਹਨਾਂ ਦੁਆਰਾ ਕਰਾਇਆ ਜਾ ਰਿਹਾ ਹੈ। ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਪੋਲੀਟੀਕਲ ਦਿੱਕਤ ਨਹੀਂ ਹੈਗੀ। ਅਸੀਂ ਸਾਰੇ ਭਗਤ ਜਨਾਂ ਨੇ ਸ਼ਹਿਰ ਨਿਵਾਸੀਆਂ ਸਹਿਯੋਗੀਆਂ ਨਾਲ, ਅਗਰ ਸ਼ਹਿਰ ਦੇ ਅੱਛੇ ਅੱਛੇ ਪਰਿਵਾਰਾਂ ਨੇ ਬਹੁਤ ਚੰਗਾ ਸਹਿਯੋਗ ਦੇ ਕੇ ਇਹਦੇ ਵਿੱਚ ਸਾਨੂੰ ਉਤਸ਼ਾਹ ਕੀਤਾ ਹੈ। ਉਹ ਤੋਂ ਬਾਅਦ ਇੱਕ ਮੰਦਰ ਕਮੇਟੀ ਨੇ ਹੋਰ ਵੀ ਬਹੁਤ ਵਧੀਆ ਫੈਸਲਾ ਲਿੱਤਾ ਹੈ ਕਿ ਜੋ ਵੀ ਪਰਿਵਾਰ ਕਿਸੇ ਵੀ ਕਾਰਨ ਪ੍ਰਯਾਗਰਾਜ ਇਸ਼ਨਾਨ ਨਹੀਂ ਕਰ ਸਕੇ, ਉਹਨਾਂ ਵਾਸਤੇ ਇਸ ਮੰਦਿਰ ਵਿੱਚ ਪ੍ਰਾਚੀਨ ਕਾਲ ਤੋਂ ਬਣੇ ਸਰੋਵਰ ਦੇ ਅੰਦਰ, ਜੋ ਹਰ ਛਠ ਪੂਜਾ ਦਾ ਮੇਲਾ ਭਰਦਾ ਹੈ, ਹਰ ਅਮਾਵਸ ਦਾ ਮੇਲਾ ਭਰਦਾ ਇੱਥੇ, ਉਹਦੇ ਵਿੱਚ ਉੱਥੋਂ ਜਲ ਲਿਆ ਕੇ ਸਰੋਵਰ ਦੀ ਹੋਰ ਸ਼ੁੱਧਤਾ ਨੂੰ ਵੀ ਸ਼ੁੱਧ ਕਰਨ ਵਾਸਤੇ ਉਸ ਜਲ ਵਿੱਚ ਜੋ ਵੀ ਭਗਤ ਜਨ ਕਿਸੇ ਤਰ੍ਹਾਂ ਆਪਣਾ ਮਹਾਕੁੰਭ ਦਾ ਇਸ਼ਨਾਨ ਦਾ ਆਨੰਦ ਲੈਣਾ ਚਾਹੁੰਦਾ ਹੈ, ਆਪਦੇ ਜੀਵਨ ਨੂੰ ਸਫਲ ਬਣਾਉਣਾ ਚਾਹੁੰਦਾ ਹੈ, ਉਹ 2 ਤਰੀਕ, 2 ਫਰਵਰੀ ਬਸੰਤ ਪੰਚਮੀ ਵਾਲੇ ਦਿਨ ਤੋਂ ਲੈ ਕੇ ਪ੍ਰਭੂ ਇੱਛਾ ਤੱਕ ਇਹ ਸਰੋਵਰ ਜਲ ਦਾ ਇਸ਼ਨਾਨ ਕਰੇ ਅਤੇ ਆਪਣਾ ਜੀਵਨ ਸਫਲ ਬਣਾਏ। ਸਾਡਾ ਸੁਨਾਮ ਦੇ ਸਾਰੇ ਭਗਤ ਜਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਉਪਰਾਲੇ ਵਿੱਚ ਵੱਧ ਚੜ੍ਹ ਕੇ ਤਨ, ਧਨ, ਮਨ ਸਾਰੀ ਗੱਲਾਂ ਦਾ ਜਿਵੇਂ ਪਹਿਲਾਂ ਸਹਿਯੋਗ ਦਿੱਤਾ ਹੈ, ਉਸੇ ਤਰ੍ਹਾਂ ਅੱਗੇ ਵੀ ਸਹਿਯੋਗ ਦੇਣ। ਅਤੇ ਅਸੀਂ ਧੰਨਵਾਦ ਕਰਦੇ ਹਾਂ Sunam Alert ਦਾ, ਜਿਨ੍ਹਾਂ ਨੇ ਇਸ ਵਾਸਤੇ ਸਾਨੂੰ ਬੜਾ ਹੀ ਉਤਸ਼ਾਹ ਦਿੱਤਾ ਕਿ ਅਸੀਂ ਬਹੁਤ ਤੁਹਾਡੀ ਸਾਰੀ ਤਰ੍ਹਾਂ ਦੀ ਯੋਜਨਾ ਲੋਕਾਂ ਵਿੱਚ, ਭਗਤਾਂ ਵਿੱਚ ਪਹੁੰਚਾਵਾਂਗੇ। ਜੈ ਸੂਰਿਆ ਭਗਵਾਨ।
ਜੈਨ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਅੱਜ ਇਸ ਪ੍ਰੋਗਰਾਮ ਨੂੰ ਜੋ ਵੀ ਸ਼ਹਿਰ ਦੇ ਵਿੱਚ ਹੋਣਾ ਹੈ?
ਇਹ ਵੀਰ ਜੀ ਪਹਿਲੀ ਵਾਰ ਮਹਾਭਾਰਤ ਕਾਲੀਨ ਮੰਦਿਰ ਸੂਰਜਕੁੰਡ ਸਤਚੰਡੀ ਜੱਗ ਤੇ ਰੁਦਰੀ ਜੱਗ ਹੋ ਰਿਹਾ, ਜਿਹੜਾ 21 ਬ੍ਰਾਹਮਣ ਨੇ ਕਾਸ਼ੀ ਦੇ ਆਚਾਰੀਆ ਜੀ, ਉਹਨਾਂ ਦੁਆਰਾ ਇਹ ਸੰਪੰਨ ਹੋਊਗਾ। ਤੇ ਵੱਡੀ ਖੁਸ਼ੀ ਦੀ ਗੱਲ ਇਹ ਹੈ ਵੀ ਤੀਰਥਰਾਜ ਪ੍ਰਯਾਗਰਾਜ ਦਾ ਕੁੰਭ ਚੱਲ ਰਿਹਾ ਹੈ, ਮਹਾਕੁੰਭ ਚੱਲ ਰਿਹਾ ਹੈ। ਤੇ ਅਸੀਂ ਇੱਕ ਉਪਰਾਲਾ ਕੀਤਾ ਕਮੇਟੀ ਵੱਲੋਂ ਜੀ ਕਿ ਉੱਥੋਂ 125 ਲੀਟਰ ਜਲ ਲੈ ਕੇ ਬਸੰਤ ਪੰਚਮੀ ਵਾਲੇ ਦਿਨ ਇਸ ਕੁੰਡ ਦੇ ਵਿੱਚ ਉਹ ਜਲ ਪਹਿਲਾਂ ਪਾ ਕੇ ਫਿਰ ਦੂਸਰਾ ਜਲ ਭਰ ਕੇ ਇੱਥੇ ਕੁੰਭ ਦੇ ਇਸ਼ਨਾਨ ਦਾ, ਜੋ ਵੀ ਆਦਮੀ ਉੱਥੇ ਜਾ ਨਹੀਂ ਸਕਿਆ ਕੋਈ ਸਰੀਰਕ ਵਿਵਸਥਾ ਕਾਰਨ, ਆਪਣੇ ਸ਼ਡਿਊਲ ਕਾਰਨ, ਬਿਜੀ ਕਾਰਨ, ਉਹ ਇੱਥੇ ਇਸ਼ਨਾਨ ਕਰੇਗਾ ਜੀ। ਕੁੰਭ ਦੇ ਅੰਤਮ ਸਮੇਂ ਤੱਕ ਇਹ ਇੱਥੋਂ ਦਾ ਕਹਿਣਾ ਮਤਲਬ ਕੁੰਭ ਦਾ ਇਸ਼ਨਾਨ ਚੱਲੇਗਾ। ਜੋ ਵੀ ਇਨਸਾਨ ਪ੍ਰਯਾਗਰਾਜ ਤੀਰਥਰਾਜ ਤੇ ਨਹੀਂ ਜਾ ਸਕਿਆ ਜਾਂ ਨਹੀਂ ਜਾ ਸਕਦਾ, ਬਸੰਤ ਪੰਚਮੀ ਵਾਲੇ ਦਿਨ ਤੋਂ ਲੈ ਕੇ ਇੱਥੇ ਆ ਕੇ ਇਸ਼ਨਾਨ ਕਰ ਸਕਦਾ।
ਚੰਡੀ ਮਾਤਾ ਚੰਡੀ ਦਾ
ਲਾ ਦੋ ਜਾ ਕੇ।
ਬੋਲ ਸੂਰਯ ਭਗਵਾਨ ਕੀ ਜੈ। ਬੋਲ ਸ਼ੰਕਰ ਭੋਲੇਨਾਥ ਕੀ ਜੈ। ਮਾਂ ਜਗਦੰਬਾ ਕੀ ਜੈ।